ਜੀ ਸਾਰਿਆਂ ਨੂੰ ਕਿਦਾਂ ਸਭ ਠੀਕ ਠਾਕ ਹੋ ਅੱਜ ਇੱਕ ਬੜੇ ਗੰਭੀਰ ਮੁੱਦੇ ਤੇ ਮੈਂ ਗੱਲ ਕਰਨੇ ਚਾਹਾਂ ਤੇ ਇਹ ਮੈਸੇਜ ਮੇਰਾ ਪੰਜਾਬ ਸਰਕਾਰ ਨੂੰ ਵੀ ਹੈ ਸਾਡੀ ਪੰਜਾਬ ਦੀ ਗਵਰਨਮੈਂਟ ਨੂੰ ਵੀ ਹੈ ਬਲਕਿ ਇਹ ਮੈਸੇਜ ਮੇਰਾ ਸਾਡੇ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਵੀ ਹੈ ਸਾਰਿਆਂ ਨੂੰ ਤੇ ਦੇਖੋ ਬੰਦਾ ਕੋਈ ਗਲਤੀ ਕਰਦਾ ਤੇ ਉਹਨੂੰ ਅਸੀਂ ਕਹਿੰਦੇ ਕੋਈ ਗੱਲ ਨਹੀਂ ਦੁਬਾਰਾ ਨਹੀਂ ਹੋਣੀ ਚਾਹੀਦੀ ਕਿਉਂਕਿ ਉਹ ਗਲਤੀ ਹੁੰਦੀ ਹੈ ਨਾਰਮਲ ਜੀ ਗਲਤੀ ਪਰ ਕਈ ਬੰਦੇ ਐਸਾ ਜ਼ੁਲਮ ਕਰਦੇ ਆ ਐਸਾ ਐਸਾ ਗੁਨਾਹ ਕਰਦੇ ਆ ਜਿਹਦੀ ਮਾਫੀ ਨਹੀਂ ਹੁੰਦੀ ਉਹ ਜੋ ਗੁਨਾਹ ਸਾਡੇ ਜਲੰਧਰ ਚ ਹੋਇਆ ਇੱਕ 13 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਜ਼ਬਰ ਜਨਾਹ ਹੋਇਆ ਬਾਅਦ ਚ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਉਹ ਬੱਚ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆਪਣੀ ਸਾਰਿਆਂ ਦੀਆਂ ਬੱਚੀਆਂ ਨੇ ਆਪਣੇ ਸਾਰਿਆਂ ਦੇ ਬੱਚੇ ਨੇ ਧੀਆਂ ਨੇ ਪੁੱਤ ਨੇ ਤੁਸੀਂ ਇਹ ਸੋਚ ਕੇ ਦੇਖੋ ਕਿ ਆਪਣੀਆਂ ਬੇਟੀਆਂ ਆਪਣੀਆਂ ਭੈਣਾਂ ਸਿਕਿਉਰ ਹੈਗੀਆਂ ਸਾਡੇ ਇੱਥੇ ਨਹੀਂ ਵਿਸ ਕਰਕੇ ਨਹੀਂ ਕਿਉਂਕਿ ਇਸ ਦੁਨੀਆ 'ਚ ਇਸ ਸਾਡੇ ਸਮਾਜ ਵਿੱਚ ਇਤਾਂ ਦੇ ਦਰਿੰਦੇ ਘਟਿਆ ਲੋਗ ਵੀ ਨੇ ਜਿਹੜੇ ਇਦਾਂ ਬੱਚਿਆਂ ਦਾ ਸ਼ੋਸ਼ਣ ਕਰਦੇ ਨੇ ਬੱਚਿਆਂ ਦਾ ਓਹੋ ਮੇਰਾ ਤਾਂ ਕਹਿੰਦੇ ਹੋਏ ਮਨ ਬੜਾ ਦੁਖੀ ਹੋ ਰਿਹਾ ਬੱਚਿਆਂ ਨਾਲ ਜ਼ਬਰ ਜਨਾਹ ਕਰਦੇ ਨੇ ਉਹਨਾਂ ਉਹਨਾਂ ਵਾਸਤੇ ਮੈਨੂੰ ਲੱਗਦਾ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ ਇੱਕੋ ਹੀ ਸਜ਼ਾ ਹੋਣੀ ਚਾਹੀਦੀ ਉਹ ਹੈਗੀ ਆ ਮੌਤ ਉਹਨਾਂ ਨੂੰ ਥਾਂ ਤੇ ਮਾਰ ਦੇਣਾ ਚਾਹੀਦਾ ਸੀ ਮੇਰੀ ਅਪੀਲ ਆ ਸਾਰੇ ਲੋਕਾਂ ਨੂੰ ਮੇਰੀ ਅਪੀਲ ਆ ਵਕੀਲਾਂ ਨੂੰ ਕਿ ਉਸ ਬੰਦੇ ਨੂੰ ਸਿਰਫ ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ ਜਿਨੇ ਮਾਸੂਮ ਬੱਚੀ ਨਾਲ ਜ਼ਬਰ ਜਨਾਹ ਕੀਤਾ ਹੈ ਔਰ ਮੇਰੀ ਗੁਜ਼ਾਰਿਸ਼ ਹੈ ਸਾਰੀ ਜਿਹੜੀ ਸਾਡੀ ਸਾਡੇ ਜਲੰਧਰ ਦੇ ਜਿਹੜੇ ਅ ਜਿਹਨਾਂ ਨੂੰ ਸਿੱਖਿਆ ਨਹੀਂ ਕਿ ਪੁਲਿਸ ਆ ਪੂਰੀ ਸਾਡੇ ਪੰਜਾਬ ਦੀ ਤੇ ਮੇਰੀ ਗੁਜ਼ਾਰਿਸ਼ ਹੈ ਭਗਵੰਤ ਮਾਨ ਸਾਹਿਬ ਨੂੰ ਮੇਰੀ ਗੁਜ਼ਾਰਿਸ਼ ਹੈ ਸਾਡੇ ਜਲੰਧਰ ਦੇ ਜਿੰਨੇ ਵੀ ਐਮਐਲਏ ਨੇ ایم پی نے گزارش ہے کہ پلیز ہاتھ جوڑ کے تجارش ہے کہ اس بندے سزا ملنی چاہیے سزا ہی بچیا سب دیا ہوں تب دیا سانجیا نیزارش ہے میری گزارش ہے جج نو میری گزارش ہے وکیل نیزارش ہے ਸਾਰਿਆਂ ਨੂੰ ਜਿਹੜੇ ਇਹ ਇਸ ਮਾਮਲੇ ਨੂੰ ਦੇਖ ਰਹੇ ਨੇ ਕਿ ਪਲੀਜ਼ ਉਹਨਾਂ ਨੂੰ ਅ ਇਨਸਾਫ ਦੋ ਲੜਕੀ ਵਾਲਿਆਂ ਨੂੰ ਬੱਚੀ ਛੋਟੀ ਜੀ 13 ਸਾਲ ਦੀ ਮਾਸੂਮ ਬੱਚੀ ਉਹਦੇ ਘਰਦਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਮੇਰੀ ਗੁਜ਼ਾਰਿਸ਼ ਹੈ ਕਿ ਪਲੀਜ਼ ਤੁਸੀਂ ਉਸ ਪਰਦੇਸਿਰਫ ਫਾਂਸੀ ਦੀ ਸਜ਼ਾ ਹੀ ਮਿਲਣੀ ਚਾਹੀਦੀ ਧੰਨਵਾਦ